ਬਹੁਤ ਹੀ ਸਤਿਕਾਰਯੋਗ ਸਰੋਤਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Manjit Kaur ਗਿੱਲ janda ਆਪਣੀ ਅੱਜ ਦੀ ਰਚਨਾ ਪਿਆਰਾ ਬਾਪੂ ਫੌਜਾ ਸਿੰਘ ਲੈ ਕੇ ਹਾਜ਼ਰ ਹਾਂ ਜੀ। ਬਾਪੂ ਕੀਤੀ ਬਹੁਤ ਮੁਸ਼ੱਕਤ, ਦੇਹ ਕੰਚਨ ਬਣਾ ਗਿਆ। ਦੌੜ ਦੌੜ ਕੇ, ਦੌੜ ਦੌੜ ਕੇ ਲੱਤਾਂ ਦੀ ਤਾਕਤ ਵਿਖਾ ਗਿਆ। ਜਲੰਧਰ ਜ਼ਿਲ੍ਹੇ ਦੇ ਪਿੰਡ ਬਿਆਸ ਪਿੰਡ ਵਿੱਚ ਜੰਮਿਆ ਫੌਜਾ ਸਿੰਘ ਸਰਦਾਰ। ਉਮਰ ਲੰਮੇਰੀ ਭੋਗੀ ਉਸਨੇ, ਰੱਖਿਆ ਦੌੜ 'ਚ ਉੱਚਾ ਕਿਰਦਾਰ। ਪਹਿਲੀ ਵਿਸ਼ਵ ਜੰਗ ਤੋਂ ਪਹਿਲਾਂ ਜੰਮਿਆ, ਕੋਰਾ ਸੀ ਅਨਪੜ੍ਹ। ਮਹਾਰਾਣੀ ਐਲਜ਼ਾਬੈਥ ਦੇ ਬੁਲਾਵੇ ਤੇ ਸ਼ਾਹੀ ਮਹੱਲਾਂ ਵਿੱਚ ਖਾਣਾ ਖਾਣ ਲਈ ਗਿਆ ਖੜ੍ਹ। ਗਿਆਨ ਕੌਰ ਦਾ ਪਤੀ, ਤਿੰਨ ਪੁੱਤਰਾਂ ਤੇ ਤਿੰਨ ਧੀਆਂ ਦਾ ਸੀ ਬਾਪ। ਐਸਾ ਨਾਮ ਕਮਾ ਗਿਆ, ਅੱਜ ਦੁਨੀਆ ਉਸ ਦੇ ਰਸਤੇ ਰਹੀ ਏ ਨਾਪ। ਇੱਕ ਸੌ ਚੌਦਾਂ ਸਾਲਾਂ ਦਾ ਹੋ ਕੇ ਵੀ ਜਵਾਨਾਂ ਵਾਂਗੂ ਸੀ ਜੀ ਰਿਹਾ। ਕੁਦਰਤ ਦਾ ਕ੍ਰਿਸ਼ਮਾ ਬਾਪੂ ਮੈਰਾਥਨ ਦਾ ਸਦਾ ਹੀ ਮਹਾਰਥੀ ਰਿਹਾ। ਚੰਗੀ ਰੂਹ ਤੇ ਬੁਲੰਦ ਸੋਚ ਵਾਲਾ ਬਾਪੂ ਸਭ ਦੇ ਮਨ ਨੂੰ ਭਾਉਂਦਾ ਸੀ। ਨੱਚਦਾ ਟੱਪਦਾ, ਦੁੜਕੀਆਂ ਲਾਉਂਦਾ, ਹਰ ਇੱਕ ਨੂੰ ਭਰਮਾਉਂਦਾ ਸੀ। ਮਾਸੂਮੀਅਤ ਤੇ ਭੋਲੇਪਨ ਦੀ ਮੂਰਤ, ਉਹ ਤਾਂ ਮਸਤ ਫੱਕਰ ਸੀ। ਸਹਿਜਤਾ ਤੇ ਸੁਹਿਰਦਤਾ ਦੀ ਮੂਰਤ ਸੀ ਉਹ, ਲੈਂਦਾ ਨਾ ਕਿਸੇ ਨਾਲ ਟੱਕਰ ਸੀ। ਦਸ ਤੱਕ ਸੀ ਗਿਣਨ ਜਾਣਦਾ, ਪੜ੍ਹਿਆਂ ਲਿਖਿਆਂ ਨੂੰ ਮਾਤ ਪਾਉਂਦਾ ਸੀ। ਬੇਫਿਕਰ ਬੇਪਰਵਾਹ ਗੱਲਾਂ ਕਰ ਕਰ ਹੱਸਦਾ ਤੇ ਦੂਜਿਆਂ ਨੂੰ ਹਸਾਉਂਦਾ ਸੀ। ਅਖਬਾਰੀ ਖ਼ਬਰਾਂ ਦਾ ਸ਼ਿੰਗਾਰ ਸੀ ਬਾਪੂ, ਭਾਵੇਂ ਗਿੰਨੀਜ਼ ਬੁੱਕ ਵਿੱਚ ਨਾਂ ਨਹੀਂ ਆਇਆ। ਉਣਾਨਵੇਂ ਸਾਲਾਂ ਦਾ ਬਾਪੂ ਮਾਰਥਲ ਰਾਊਂਡਰ ਬਣ ਕੇ ਹਰ ਪਾਸੇ ਛਾਇਆ। ਜਦ ਬਾਪੂ ਨੇ ਮਾਰਥਲ ਵਿੱਚ ਪੈਰ ਰੱਖਿਆ, ਪਿਛਾਂਹ ਮੁੜ ਕੇ ਨਹੀਂ ਵੇਖਿਆ। ਇੰਨੀ ਵੱਡੀ ਉਮਰ ਵਾਲਾ ਬਾਪੂ ਕਿਸੇ ਨੇ ਦੌੜਦਾ ਨਹੀਂ ਵੇਖਿਆ। ਪਗੜੀ ਧਾਰੀ ਝੱਖੜ ਬਾਬਾ ਇੱਕ ਸੌ ਦੋ ਸਾਲਾਂ ਵਿੱਚ ਸੇਵਾ ਮੁਕਤ ਹੋ ਗਿਆ। ਅਸਲੀ ਹੀਰੋ ਅਗਲੇ ਤੇ ਪਿਛਲੇ ਜ਼ਮਾਨੇ ਦਾ ਅੱਜ ਰੁਖਸਤ ਹੋ ਗਿਆ। ਹੋਣੀ ਦਾ ਕੁਝ ਪਤਾ ਨਹੀਂ ਕਦ ਆ ਜਾਵੇ, ਉੱਪਰ ਵਾਲਾ ਹੀ ਸਮਾਂ ਤੇ ਸਥਾਨ ਨਿਸ਼ਚਿਤ ਕਰਦਾ ਏ। ਇਨਸਾਨ ਫਿਰ ਉੱਥੇ ਪਹੁੰਚਣ ਲਈ ਆਪਣੇ ਪੈਰਾਂ ਤੇ ਆਪ ਹੀ ਕਦਮ ਭਰਦਾ ਏ। ਖੁਸ਼ਵੰਤ ਸਿੰਘ ਤਾਂ ਇਸ ਨੂੰ ਪੱਗ ਵਾਲਾ ਟੋਰਨਾਡੋ ਕਹਿ ਗਿਆ। ਗਿੱਲ janda ਆਖੇ, ਜੰਮਿਆ ਸੀ ਬਾਪੂ ਬਿਆਸ ਪਿੰਡ ਤੇ ਇੱਥੇ ਹੀ ਰਹਿ ਗਿਆ। ਖੁਸ਼ਵੰਤ ਸਿੰਘ ਤਾਂ ਇਸ ਨੂੰ ਪੱਗ ਵਾਲਾ ਟੋਰਨਾਡੋ ਕਹਿ ਗਿਆ। ਗਿੱਲ janda ਆਖੇ, ਜੰਮਿਆ ਸੀ ਸਾਡਾ ਬਾਪੂ ਬਿਆਸ ਪਿੰਡ ਤੇ ਇੱਥੇ ਹੀ ਰਹਿ ਗਿਆ। ਬਹੁਤ ਬਹੁਤ ਧੰਨਵਾਦ ਜੀ।